ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਪੱਖਾ ਬੰਦ ਕਰ
ਅੱਜ ਦੀ ਵੀਡੀਓ ਕੋਠੇ ਰਾਜਪੁਰਾ ਜੀ, ਨੇੜੇ ਜਲਾਲਾਬਾਦ ਰਹਿ ਜਾਂਦਾ ਜੀ ਤੇ ਇੱਕ ਸਾਈਡ ਤੇ ਭਿੰਡਰ ਕਲਾਂ ਰਹਿ ਜਾਂਦਾ ਜੀ। ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਖੂਬਸੂਰਤ ਗਾਵਾਂ ਲੈ ਕੇ ਆਏ ਆ, ਜਿਨ੍ਹਾਂ 'ਚੋਂ ਇੱਕ ਨਗ ਗੱਭਣ ਆ ਜੀ ਤੇ ਇੱਕ ਸੂਇਆ ਸਵਾਇਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ।
ਗੋਇਆ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਜੀ ਸਤਵੀਰ ਸਿੰਘ, ਪਿੰਡ ਜਲਾਲਾਬਾਦ ਤੇ ਆਪਣੋ ਜ਼ਿਲ੍ਹਾ ਮੋਗਾ।
ਪਿੰਡ ਜੀ? ਠੀਕ ਆ। ਤੇ ਜਿਹੜੇ ਆਪਣੇ ਕੋਠੇ ਬਾਈ ਕਿਹੜੇ ਰਾਹ ਤੇ ਰਹਿ ਜਾਂਦੇ?
ਤੇ ਕੋਠੇ ਵੀਰੇ ਆਪਣੇ ਰਹਿੰਦੇ ਭਿੰਡਰਾਂ ਦੇ ਤੇ ਜਲਾਲਾਬਾਦ ਦੇ ਸੰਨ ਚ ਵਿਚਾਲੇ ਰਹਿ ਜਾਂਦੇ।
ਵਿਚਾਲੇ ਰਹਿ ਜਾਂਦੇ, ਉੱਨੀ ਵਾਟ ਹੀ ਭਿੰਡਰ ਆ ਜੀ, ਉੱਨੀ ਵਾਟ।
ਦੋ ਕਿਲੋਮੀਟਰ ਵਾਟ ਭਿੰਡਰ ਰਹਿ ਜਾਂਦਾ ਤੇ ਦੋ ਹੀ ਜਲਾਲਾਬਾਦ ਵਿਚਾਲੇ ਆਪਣੇ।
ਠੀਕ ਹੈ, ਠੀਕ ਆ ਬਾਈ।
ਹਾਂਜੀ,
ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਸੂਆ ਕਿੰਨਵਾਂ ਵੀਰੇ?
ਇਹ ਵੀਰੇ ਸੂਆ ਹੈਗਾ ਦੂਜਾ, ਚੱਲਦੀ ਪਹਿਲਣ ਵੀ ਆ ਤੇ ਹੈ ਪਰ ਦੂਜਾ ਸੂਆ, ਝੂਠ ਨਹੀਂ ਮਾਰਨਾ ਆਪਾਂ।
ਸਹੀ ਗੱਲ ਹੈ। ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਤੇ ਸਮਾਂ ਇਹਦੇ ਜੀ ਪੰਜ ਛੇ ਦਿਨ ਰਹਿੰਦੇ ਹਜੇ ਬੱਚੀ ਦੇ।
ਪੰਜ ਤੋਂ ਛੇ ਦਿਨ ਪਏ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ?
ਤੇ ਦੁੱਧ ਵੀਰੇ ਆਪਾਂ ਨੂੰ ਮਾਲਕਾਂ ਨੇ ਤਾਂ ਸਹੀ ਬਾਈ ਤੇਈ ਕਿਲੋ ਪਹਿਲੇ ਸੂਏ ਚੋਇਆ, ਤੇ ਆਪਾਂ ਇੰਨਾ ਹੀ ਕਹਿ ਕੇ ਦੇਣੀ ਆ, ਆਪਾਂ ਕੋਈ ਪੱਚੀ ਨਹੀਂ ਕਹਿਣਾ, ਤੇ ਆਪਾਂ ਬਾਈ ਤੇਈ ਕਿਲੋ ਕਹਿ ਕੇ ਦੇਣੀ ਵੀਰੇ।
ਠੀਕ ਆ ਜੀ, ਠੀਕ ਆ ਜੀ। ਹਜੇ ਲੈ ਜੂ ਦਿਨ ਪੰਜ ਚਾਰ।
ਦੇਣ ਲੈ ਜੂ ਵੀਰੇ। ਹਾਂ, ਤੇ ਸੀਲ ਠੰਡੀ ਬਹੁਤ ਜ਼ਿਆਦੇ ਆ, ਜਿਵੇਂ ਥਣਾ ਵੀ ਡਨ ਆ।
ਠੀਕ ਆ। ਥਣਾਂ ਦੀ ਡਨ ਆ ਜੀ?
ਹਾਂਜੀ।
ਠੀਕ ਆ ਬਾਈ। ਤੇ ਕੋਈ ਸੀਮਨ ਰਿਕਾਰਡ ਮਿਲਿਆ ਹੋਵੇ ਆਪਾਂ ਨੂੰ ਜੀ?
ਨਹੀਂ ਵੀਰੇ, ਸੀਮਨ ਰਿਕਾਰਡ ਨਹੀਂ ਆਪਾਂ ਦੱਸਣਾ ਵੀ ਨਹੀਂ, ਜੇ ਮਿਲਿਆ ਵੀ ਹੋਇਆ ਆਪਾਂ ਤਾਂ ਵੀ ਨਹੀਂ ਦੱਸਣਾ, ਵੀ ਮੁੜ ਕੇ ਵਪਾਰੀ ਤੇ ਕੋਈ ਸੱਚ ਨਹੀਂ ਮੰਨਦਾ, ਤੇ ਆਪਾਂ ਉਵੇਂ ਹੀ ਦੇਣੀ ਆ ਜਿਵੇਂ ਮੰਨ ਲਾ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਉਹ ਅਗਲਾ ਪਰਖ ਕਰ ਲਿਆ ਆਪਦੇ।
ਹਾਂਜੀ ਹਾਂ ਬਿਲਕੁਲ।
ਤੋਰ ਕੇ ਦਿਖਾ ਦੀ ਬਾਈ। ਖੂਬਸੂਰਤੀ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ ਜੀ। ਸੂਆ ਬਾਈ ਦੱਸਦਾ ਕਿ ਦੂਜਾ, ਚਾਹੇ ਪਹਿਲਣ ਕਹਿ ਲਓ, ਕਹਿਣਾ ਤਾਂ ਪਹਿਲਣ ਵੀ ਚੱਲ ਜੂਗੀ। ਬਹੁਤ ਸੋਹਣਾ ਥਣ ਲੱਗਿਆ ਵਾ, ਤਿਆਰੀ ਬਹੁਤ ਸੋਹਣੀ ਕੀਤੀ ਹੈ ਜੀ। ਸ਼ਾਨਦਾਰ ਤੇ ਵੱਡਾ ਹਵਾਨਾ ਜੀ। ਬਾਈ ਤੇਈ ਕਿਲੋ ਦਾ ਰਿਕਾਰਡ ਆ ਤੇ ਹਵਾਨਾ ਗਵਾਹੀ ਵੀ ਵੀਰੇ ਭਰਦਾ ਬਾਈ ਤੇਈ ਕਿਲੋ ਦੀ। ਚੈੱਕ ਕਰ ਸਕਦੇ ਹੋ ਹਵਾਨੇ ਦੀ ਖੂਬਸੂਰਤੀ। ਸਮਾਂ ਹਜੇ ਲੈਂਦੀ ਹੈ ਜੀ। ਗਿੱਠ ਡੂਢ ਗਿੱਠ ਵਾਂਗੂ ਚੌੜਾ ਜੀ ਹਵਾਨਾ। ਬਾਕੀ ਸੋਹਣਾ ਕੱਟ ਵਾਲਾ ਥਣ ਕੱਲ ਰੋਕ ਲਈ ਵੀਰੇ। ਥਣ ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਪਹਿਲਾਂ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਪੂਰਾ ਫਿਟਨੈਸ ਵਾਲਾ ਚੈੱਕ ਕਰੋ, ਥਣ ਸੋਹਣਾ ਗੁਲਾਬੀ ਲੱਗਿਆ ਵਾ। ਸਮਾਂ ਹਜੇ ਲੈ ਜੂਗੀ ਜੀ। ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਬਾਈ ਕਹਿੰਦਾ ਰਿਕਾਰਡ ਆਪਾਂ ਨੂੰ ਕੋਈ ਲਿਖਤੀ ਰੂਪ 'ਚ ਨਹੀਂ ਮਿਲਿਆ ਜੀ, ਤਾਂ ਕਰਕੇ ਆਪਾਂ ਕਿਹਾ ਦੇਣਾ ਨਹੀਂ ਗਾ ਜੀ। ਤੇ ਜੇ ਲਿਖਤੀ ਰੂਪ 'ਚ ਹੁੰਦਾ ਤਾਂ ਜ਼ਰੂਰ ਮਿਲ ਜੂ। ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ ਕਿ ਬਰੀਡ ਦੇ ਪੱਖ ਤੋਂ ਕਿੰਨੀ ਚੰਗੀ ਆ, ਵਜਨ ਵਜੂਦ ਪੂਰਾ ਚੰਗਾ, ਕੋਈ ਲਿੱਸੀ ਨਹੀਂ ਫਿੱਕੀ ਨਹੀਂ ਜੀ। ਬਾਈ ਤੇਈ ਕਿਲੋ ਕੋਈ ਬਾਹਲਾ ਨਹੀਂ ਗਾ ਜੀ।
ਐਡੀ ਗਾਂ ਨੂੰ ਵੱਡਾ ਕੱਦ ਕਾਠ ਆ, ਸਹੀ ਗੱਲ, ਸ਼ਾਈਨਿੰਗ ਵਾਲੀ ਸਕਿਨ ਆ ਜੀ।
ਵੀਰੇ ਚਮਕ ਚਮਕ ਬਹੁਤ ਆ ਵੈੜ ਤੇ। ਤੇ ਹਾਂਜੀ,
ਮਿਲਕ ਵੇਨ ਚੈੱਕ ਕਰ ਲਓ, ਪੂਰੀ ਸਟਰੋਂਗ ਆਉਂਦੀ ਹੈ ਜੀ।
ਬਾਕੀ ਸੀਲ ਠੰਡੀ ਬਹੁਤ ਆ।
ਕੋਟ ਨਹੀਂ, ਸ਼ਾਖ ਨਹੀਂ, ਚਾਰ ਹੀ ਥਣ ਆ, ਠੰਡੀ ਸੀਲ ਪੂਰੀ ਆ।
ਹੂੰ ਹਾਂਜੀ।
ਮੌਸਮ ਵੀਰੇ ਚੰਗਾ ਆ ਜਾਣਾ, ਦੁੱਧ ਜਿੰਨਾ ਮਰਜ਼ੀ ਚੋ ਲਿਓ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਮੁੱਲ ਤਾਂ ਭਲਾ ਦੀ ਨੱਬੇ ਕਰਾ ਲਓ, ਭਲਾ ਪਚਾਨਵੇਂ ਕਰਾ ਲਓ, ਪਚਾਸੀ ਹਜ਼ਾਰ ਦੀ ਆਪਾਂ ਦੇਵਾਂਗੇ।
ਠੀਕ ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ।
ਹਾਂਜੀ ਜੈ ਜੀ।
ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ ਇਹ ਆ ਤੇ ਸੂਈ ਆ ਜੀ, ਇਹ ਵੱਛੀ ਆ ਮਗਰ ਇਹਦੇ, ਤੇ ਸੋ ਤੀਜਾ ਦੇਣਾ ਵੀਰੇ ਅੱਜ।
ਠੀਕ ਆ, ਸਮਾਂ ਕਿੰਨਾ ਲੈ ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ? ਕਿੰਨਾ ਸਮਾਂ ਹੋ ਗਿਆ? ਤੀਜਾ ਦਿਨ। ਜੇਰ ਡਨ ਆ ਜੀ।
ਹਾਂ ਹਾਂਜੀ, ਜੇ ਡਨ ਆ ਜੀ। ਹਾਂ,
ਵੱਛੀ ਦਾ ਕੋਈ ਸੀਮਨ ਰਿਕਾਰਡ ਜੀ?
ਨਹੀਂ ਵੀਰੇ, ਸੀਮਨ ਰਿਪੋਰਟ ਆਪਣੇ ਕੋਲ ਵੱਛੀ ਦਾ ਨਹੀਂ।
ਹਾਂ, ਦੋ ਬੌਲਾ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਵੀਰੇ ਹੈ ਸੋਲਾਂ ਕਿਲੋ ਆ ਤੇ ਆਪਾਂ ਪੰਦਰਾਂ ਕਿਲੋ ਕਹਿ ਕੇ ਦੇਣੀ ਹੈ।
ਠੀਕ ਹੈ ਜੀ, ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂ, ਤਿੰਨ ਟਾਈਮ ਚਾਹੇ ਚਾਰ ਟਾਈਮ।
ਥਣਾ ਦੀ ਥਣਾ ਦੀ ਡਨ ਆ ਜੀ।
ਹਾਂਜੀ, ਥਣਾਂ ਦੀ ਡਨ।
ਤੋੜ ਕੇ ਦਿਖਾ ਦੇ ਵੀਰ। ਸੂਆ ਦੂਜਾ ਸੂਈ ਆ ਜੀ, ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਆ, ਟੌਪ ਕੁਆਲਿਟੀ ਦੀ ਵੱਛੀ ਆ ਜੀ। ਜੇਰ ਪ੍ਰੋਪਰ ਡਨ ਆ ਜੀ। ਦੰਦੋਂ ਕਿੰਨੀ ਆ ਜੀ?
ਮੂੰਹੋਂ ਛੇ ਦੰਦ ਆ, ਛੇ ਦੰਦ ਆ ਜੀ ਮੂੰਹ ਛੇ।
ਠੀਕ ਠੀਕ ਹੈ ਜੀ, ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ, ਉਹ ਡੱਬੀ ਵੀ ਛੇ ਦੰਦ ਦੀ।
ਬੌਲਾ ਬਾਈ ਦੱਸਦਾ ਕਿ ਸੋਲਾਂ ਕਿਲੋ ਆ ਜੀ, ਪਰ ਆਪਾਂ ਪੰਦਰਾਂ ਕਹਿ ਕੇ ਦੇਣੀ ਆ। ਪੰਦਰਾਂ ਕਿਲੋ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਹਵਾਨਾ ਸੋਹਣਾ, ਕੱਟ ਵਾਲਾ, ਫਿਟਿੰਗ ਵਾਲਾ, ਥਣ ਕੱਲਾ ਕੱਲਾ ਨਿਖੜਵਾ। ਬਾਕੀ ਖੂਬਸੂਰਤੀ ਤੁਸੀਂ ਆਪ ਹੀ ਦੇਖ ਚੁੱਕੇ ਆ ਜੀ। ਥਣ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਮੋੜ ਲਈ ਵੀਰੇ। ਫੇਸ ਕੁਆਲਿਟੀ ਸੋਹਣੀ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ। ਇੱਧਰਲੀ ਸਾਈਡ ਤੋਂ ਵੀ ਤੁਸੀਂ ਥਣ ਚੈੱਕ ਕਰ ਸਕਦੇ ਹੋ। ਚਮਕ ਦਮਕ ਵਾਲੀ ਆ ਜੀ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਕੱਦ ਕਾਠ ਵੀ ਵੱਡਾ। ਕਿੰਨਾ ਦੁੱਧ ਪਾਜੂ ਬਾਈ?
ਦੁੱਧ ਵੀਰੇ ਦਊਗੀ ਇਹ ਵੀਹ ਇੱਕੀ ਕਿਲੋ, ਬਾਹਲਾ ਨਹੀਂ ਆਪਾਂ ਕਹਿੰਦੇ, ਜਿੰਨਾ ਕੁ ਆਪਾਂ ਨੂੰ ਮਾਲਕਾਂ ਨੇ ਦੱਸਿਆ ਪਹਿਲੇ ਸੂਏ ਓਨਾ ਹੀ ਕਹਿਣਾ।
ਠੀਕ ਹੈ ਜੀ, ਹੱਕ ਵੀ ਹੈ ਵੀਰੇ ਦੇਣ ਦਾ, ਜਿਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਬੌਲਾ ਹੀ ਆ ਉਹ।
ਹਾਂਜੀ, ਤੇ ਚੋਣ ਚਵਾ ਬਹੁਤ ਚੰਗਾ ਵਾ ਤੇ ਧਾਰ ਧੂਰ ਮੋਟੀ ਹੈ।
ਠੀਕ ਆ ਜੀ, ਉਹਦੇ ਵਾਸਤੇ ਵੀਹ ਇੱਕੀ ਕਿਲੋ ਕੋਈ ਬਾਹਲਾ ਵੀ ਨਹੀਂ।
ਹਾਂਜੀ,
ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ ਜੀ। ਸੀਲ ਸਲੱਗ ਪੂਰੀ ਆ, ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ।
ਸੀਲ ਬਹੁਤ ਆ, ਜਿਵੇਂ ਮਰਜ਼ੀ ਬੈਠੀ ਜਾ।
ਧਾਰਾਂ ਮਾਰ ਕੇ ਤੁਹਾਨੂੰ ਚੈੱਕ ਹੀ ਕਰਾ ਦਿੰਦੇ ਆ, ਮਗਰਲੇ ਥਣਾਂ 'ਚ ਵੀ ਮਾਰਦੀ ਵੀਰੇ। ਚਵਾਈ ਪੂਰੀ ਮੋਟੀ ਆ ਜੀ। ਲਓ ਜੀ, ਚੈੱਕ ਕਰੋ। ਓਕੇ,
ਬਾਕੀ ਸੀਲ ਬਹੁਤ ਆ ਬਾਈ, ਜੂੜ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਉਵੇਂ ਖੜ ਜਾ।
ਠੀਕ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਚਾਹੇ ਅੱਸੀ ਕਰਾ ਲਓ, ਚਾਹੇ ਬਿਆਸੀ ਕਰਾ ਲਓ, ਯਾਨੀ ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ।
ਹਾਂਜੀ ਹਾਂਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ।
ਜਿਹੜੀ ਡੱਬੀ ਵੈੜ ਆ ਉਹ ਵੀ ਛੇ ਦੰਦ ਦੀ ਆ ਵੀਰੇ ਦੰਦੋਂ।
ਦੋਨੇ ਛੇ ਛੇ ਦੰਦ ਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।